ਅਕਾਲ ਤਖਤ ਸਾਹਿਬ ਦੇ ਉੱਤੇ ਪੇਸ਼ ਹੋਣ ਦੇ ਹੁਕਮ ਹੋਏ ਸਨ ਜਿਸ ਦਿਨ ਹੀ ਮੈਨੂੰ ਇਸ ਖਬਰ ਬਾਰੇ ਇਸ ਫਰਮਾਨ ਬਾਰੇ ਪਤਾ ਲੱਗਿਆ ਸੀ ਉਸੇ ਦਿਨ ਮੈਂ ਇਹ ਆਖ ਦਿੱਤਾ ਸੀ ਮੈਂ ਇੱਕ ਨਿਮਾਣਾ ਸੇਖਾਂ ਤੇ ਮੇਰਾ ਰੋਮ ਰੋਮ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈ ਤੇ ਅੱਜ ਅਕਾਲ ਤਖਤ ਸਾਹਿਬ ਦੇ ਪੰਜ ਸੇਖ ਸੇਵਾਨਾਂ ਸਾਹਮਣੇ ਜਥੇਦਾਰ ਸਾਹਮਣੇ ਜਥੇਦਾਰ ਸਾਹਿਬ ਸਾਹਮਣੇ ਪੇਸ਼ ਹੋ ਕੇ ਜਿਹੜਾ ਮੈਂ ਆਪਣੀ ਜਿਹੜੀ ਭੁੱਲ ਉਹਦੀ ਖਿਮਾ ਯਾਚਨਾ ਮੰਗੀ ਹੈ ਤੇ ਜੋ ਫਰਮਾਨ ਅਕਾਲ ਤੱਕ ਸਭ ਤੋਂ ਜਾਰੀ ਹੋਇਆ ਹਰਜੋਤ ਸਿੰਘ ਇੱਕ ਨਿਮਾਣਾ ਸਿੱਖ ਹੋਣ ਦੇ ਨਾਤੇ ਇਨ ਬਿਨ ਉਸ ਫਰਮਾਨ ਦੇ ਉੱਤੇ ਜਿਹੜਾ ਹੈ ਜੋ ਸੇਵਾ ਲੱਗੀ ਹੈ ਜੋ ਧਾਰਮਿਕ ਸੇਵਾ ਲੱਗੀ ਹੈ ਉਹ ਮੈਂ ਇਨ ਬਿਨ ਨਿਭਾਉਂਗਾ ਮੈਂ ਜੋ ਕੁਝ ਵੀ ਹਾਂ ਜੀ ਮੈਂ ਬੜੇ ਸਧਾਰਨ ਪਰਿਵਾਰ ਤੋਂ ਆਂਦਾ ਮੈਨੂੰ ਯਾਦ ਹੈ ਮੈਂ ਬਚਪਨ ਦੇ ਵਿੱਚ ਜਦੋਂ ਦਰਬਾਰ ਸਾਹਿਬ ਆਂਦਾ ਸੀ ਤਾਂ ਮੈਂ ਅਕਾਲ ਤਖਤ ਸਾਹਿਬ ਜਰੂਰ ਆਤਮਸਤਖ ਹੁੰਦਾ ਸੀ ਤਾਂ ਮੈਂ ਆਪਣੇ ਛੇਵੇਂ ਪਾਤਸ਼ਾਹ ਧੰਤਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਰਨਾਂ ਚ ਅਰਦਾਸ ਕਰਦਾ ਸੀ ਤੇ ਮੈਂ ਜੋ ਕੁਝ ਵੀ ਹਾਂ ਇਸ ਦਰ ਤੋਂ ਬਣਿਆ ਹਾਂ ਇਹੀ ਕੇ ਕਿਰਪਾ ਸੇ ਸਜੇ ਹਮ ਹੈ ਨਹੀਂ ਮੂਸੇ ਗਰੀਬ ਕਰੋੜ ਪਰੇ ਮੇਰੇ ਅਰਗੇ ਕਰੋੜਾਂ ਮੇਰੀ ਕੋਈ ਔਕਾਤ ਨਹੀਂ ਮੇਰੀ ਕੋਈ ਹਸਤੀ ਨਹੀਂ ਰਾਜਨੀਤੀ ਦੇ ਵਿੱਚ ਜੋ ਮਾਨ ਸਨਮਾਨ ਤੇ ਮੈਂ ਸਮਝਦਾ ਜੇ ਅਗਰ ਕੋਈ ਸਭ ਤੋਂ ਵੱਡਾ ਮਾਨ ਮੈਨੂੰ ਗੁਰੂ ਸਾਹਿਬ ਨੇ ਬਖਸ਼ਿਆ ਹੈ ਉਹ ਸ਼੍ਰੀ ਅਨੰਦਪੁਰ ਸਾਹਿਬ ਦੀ ਨੁਮਾਇੰਦਗੀ ਕਰਨਾ ਹੈ ਉਹ ਸ਼ਹਿਰ ਜਿਸ ਨੂੰ ਨੌਵੇਂ ਪਾਤਸ਼ਾਹ ਨੇ ਖੁਦ ਬਸਾਇਆ ਉਹ ਸ਼ਹਿਰ ਜਿੱਥੇ ਦਸਮ ਪਾਤਸ਼ਾਹ ਨੇ ਖਾਲਸਾ ਖਾਲਸਾ ਪੰਥ ਦੀ ਸਿਰਜਣਾ ਕੀਤੀ ਮੈਂ ਸਭ ਕੁਝ ਮੇਰੀ ਕੋਈ ਹਸਤੀ ਨਹੀਂ ਮੇਰੀ ਕੋਈ ਔਕਾਤ ਨਹੀਂ ਮੇਰੀ ਕੋਈ ਸਮਝ ਨਹੀਂ ਮੇਰੇ ਕੋਲ ਕੋਈ ਐਦਾਂ ਦੀ ਚੀਜ਼ ਨਹੀਂ ਜਿਹਦੇ ਤੇ ਮੈਂ ਮਾਣ ਕਰ ਸਕਦਾ ਮੈਂ ਮਾਣ ਸਿਰਫ ਆਪਣੇ ਗੁਰੂ ਤੇ ਕਰਦਾ ਆਪਣੇ ਛੇਵੇਂ ਪਾਤਸ਼ਾਹ ਤੇ ਕਰਦਾ ਤੇ ਗੁਰੂ ਸਾਹਿਬ ਬਖਸ਼ਣਹਾਰ ਹੈ ਗੁਰੂ ਸਾਹਿਬ ਦਾ ਤਖਤ ਬਖਸ਼ਣਹਾਰ ਹੈ ਗੁਰੂ ਸਾਹਿਬ ਦੀ ਸੰਗਤ ਬਖਸ਼ਣਹਾਰ ਹੈ ਮੈਂ ਤੁਕ ਲਈ ਅਕਾਲ ਤਖਤ ਸਾਹਿਬ ਦੇ ਉੱਤੇ ਕੋਈ ਦਲੀਲ ਨਹੀਂ ਕੋਈ ਸਪਸ਼ਟੀਕਰਨ ਨਹੀਂ ਮੇਰਾ ਸੀ ਸਰਪਨ ਹੈ ਮੈਂ ਪਹਿਲਾਂ ਹੀ ਕਿਹਾ ਸੀ ਕੋਈ ਦਲੀਲ ਅੱਜ ਵੀ ਪਰ ਪੁੱਛਿਆ ਮੈਂ ਕੋਈ ਦਲੀਲ ਨਹੀਂ ਕੋਈ ਕੁਛ ਨਹੀਂ ਬਤੌਰ ਮੰਤਰੀ ਮੇਰੀ ਜ਼ਿੰਮੇਵਾਰੀ ਹੈ ਜੋ ਮੈਂ ਆਪਣੀ ਉਹਦੀ ਖਿਮਾ ਮੰਗਦਾ ਤੇ ਜੋ ਫਰਮਾਨ ਹੋਇਆ ਉਹ ਜਿਹੜਾ ਮੈਂ ਇਨ ਬੇਨ ਨਿਭਾਉਂਗਾ ਜਿਵੇਂ ਗੁਰੂ ਸਾਹਿਬ ਪਰਮੰਦੇ ਆ। ਸਾਹਿਬ ਦੋ ਹੁਕਮਨਾਮੇ ਹੋਏ ਨੇ ਕਿ ਤੁਹਾਡੇ ਨਾਲ ਸੰਬੰਧ ਸੀ ਇੱਕ ਸਰਕਾਰ ਦੇ ਨਾਲ ਸੰਬੰਧ ਦੇਖੋ ਜੀ ਮੈਂ ਇੱਥੇ ਨਿਵਾਣੇ ਸਿੱਖਣ ਆਇਆ ਮੈਂ ਮੈਂ ਬਿਲਕੁਲ ਜੋ ਮੈਨੂੰ ਫਰਮਾਨ ਹੋਇਆ ਮੈਂ ਇਨ ਬੇਨ ਹੁਣੇ ਤੋਂ ਸੇਵਾ ਮੈਂ ਤਾਂ ਇੱਥੇ ਆਣ ਤੋਂ ਪਹਿਲਾਂ ਵੀ ਤੁਸੀਂ ਦੇਖਿਆ ਗੁਰੂ ਕੇ ਮਹਿਲ ਦਰਸ਼ਨ ਕਰਕੇ ਆਇਆ ਤੇ ਫੈਦਲੀ ਪਰ ਮੈਂ ਫਿਰ ਜੋ ਵੀ ਹੋਇਆ ਉਹਨੂੰ ਕਰਾਂ। ਬਹੁਤ ਮੈਂ ਮੈਂ ਇੱਕ ਹੋਰ ਮੈਂ ਇੱਕ ਹੋਰ ਮੇਰੀ ਖੋਰ ਇੱਕ ਹੋਰ ਮੇਰੀ ਬੇਨਤੀ ਹੈ ਜੀ ਕਿਉਂਕਿ ਇਹ ਅਕਾਲ ਤੱਕ ਸਭ ਤੋਂ ਉੱਤੇ ਕੁਝ ਨਹੀਂ ਤਾਂ ਕੋਈ ਵੀ ਸਵਾਲ ਜਵਾਬ ਕੋਈ ਵੀ ਮੇਰੀ ਬੇਨਤੀ ਹੈ ਇਹ ਮੇਰੀ ਨਿੱਜੀ ਆਸਥਾ ਵੀ ਹੈ ਆਪ ਜੀ ਨੂੰ ਵੀ ਬੇਨਤੀ ਹੈ ਮੇਰੀ ਨਿੱਜੀ ਆਸਥਾ ਹੈ ਕੋਈ ਵੀ ਮੈਂ ਮੈਂ ਤੁਹਾਨੂੰ ਇੱਕੋ ਸਟੇਟਮੈਂਟ ਕਿ ਮੈਨੂੰ ਜੋ ਫਰਮਾਨ ਹੋਇਆ ਇਹਨ ਵਨ ਮੇਰੇ ਲਈ ਇਹ ਰੱਬੀ ਹੁਕਮ ਹੈ ਰੱਬੀ ਫਰਮਾਨ ਹੈ ਛੇਵੇਂ ਪਾਤਸ਼ਾਹ ਦਾ ਫਰਮਾਨ ਹੈ ਤੇ ਇਸ ਦਰ ਦੇ ਹਾਂ ਜਿੱਥੇ ਜੋ ਫਰਮਾਨ ਹੋਇਆ ਜਿੱਥੇ ਜਿੱਥੇ ਜੋ ਫਰਮਾਨ ਪੂਰੇ ਕਰਾਂਗੇ ਤੇ ਹਾਂ ਜ ਹੁਣ ਹੀ ਗੁਰੂ ਕੇ ਮਹਿਲ ਤਾਂ ਹੁਣ ਹੀ ਜਾਵਾਂਗੇ ਜਿੱਥੇ ਜਿੱਥੇ ਹੋਊਗਾ ਆਪ ਜੀ ਨੂੰ ਦੱਸਦੇ ਰਾਵਾਂਗੇ ਪੂਰਾ ਕਰਾਂਗੇ ਤੇ ਇੱਥੇ ਆ ਕੇ ਅਕਾਲ ਤੱਕ ਤੇ ਵੀ ਦੱਸਾਂਗੇ ਮੇਰੇ ਲਈ ਮੇਰੀ ਵੇਰ ਬਾਰ-ਬਾਰ ਬੇਨਤੀ ਹੈ ਕਿ ਕੋਈ ਸਵਾਲ ਜਵਾਬ ਪਾਵਾਂਗੇ ਤਾਂ ਮੈਂ ਕੋਈ ਨਹੀਂ ਮੇਰੇ ਲਈ ਅਕਾਲ ਤਖਤ ਸਾਹਿਬ ਦੇ ਉੱਤੇ ਕੁਝ ਨਹੀਂ ਮੇਰੇ ਗੁਰੂ ਦਾ ਹੁਕਮ ਹੈ ਮੇਰੇ ਛੇਵੇਂ ਪਾਤਸ਼ਾਹ ਦਾ ਹੁਕਮ ਹੈ ਤੇ ਮਸੂਦਾ ਮੈਨੂੰ ਅੱਜ ਅਕਾਲ ਤਖਤ ਸਾਹਿਬ ਦੇ ਉੱਤੇ ਪੇਸ਼ ਹੋਣ ਦੇ ਹੁਕਮ ਹੋਏ ਸਨ ਜਿਸ ਦਿਨ ਹੀ ਮੈਨੂੰ ਇਸ ਖਬਰ ਬਾਰੇ ਫਰਮਾਨ ਬਾਰੇ ਪਤਾ ਲੱਗਿਆ ਸੀ ਉਸੇ ਦਿਨ ਮੈਂ ਇਹ ਆਖ ਦਿੱਤਾ ਸੀ ਮੈਂ ਇੱਕ ਨਿਮਾਣਾ ਸੇਖਾਂ ਤੇ ਮੇਰਾ ਰੋਮ ਰੋਮ ਅਕਾਲ ਤਖਤ ਸਾਹਿਬ ਨੂੰ समर्पित है ते ਅੱਜ ਅਕਾਲ ਤਖਤ ਸਾਹਿਬ ਦੇ ਪੰਜ ਸਿਕ ਸਵਾਨਾਂ ਸਾਹਮਣੇ ਜਥੇਦਾਰ ਸਾਹਮਣੇ ਜਥੇਦਾਰ ਸਾਹਿਬ ਸਾਹਮਣੇ ਪੇਸ਼ ਹੋ ਕੇ ਜਿਹੜਾ ਮੈਂ ਆਪਣੀ ਜਿਹੜੀ ਭੁੱਲ ਉਹਦੀ ਖਿਮਾ ਯਾਚਨਾ ਮੰਗੀ ਹੈ ਤੇ ਜੋ ਫਰਮਾਨ ਅਕਾਲ ਤਖਤ ਸਾਹਿਬ ਤੋਂ ਜਾਰੀ ਹੋਇਆ ਹਰਜੋਤ ਸਿੰਘ ਇੱਕ ਨਿਮਾਣਾ ਸਿੱਖ ਹੋਣ ਦੇ ਨਾਤੇ ਇਨ ਬਿਨ ਉਸ ਫਰਮਾਨ ਦੇ ਉੱਤੇ ਜਿਹੜਾ ਹੈ ਜੋ ਸੇਵਾ ਲੱਗੀ ਹੈ ਜੋ ਧਾਰਮਿਕ ਸੇਵਾ ਲੱਗੀ ਹੈ ਉਹ ਮੈਂ ਇਨ ਬਿਨ ਨਿਭਾਉਂਗਾ ਮੈਂ ਜੋ ਕੁਝ ਵੀ ਹਾਂ ਜੀ ਮੈਂ ਬੜੇ ਸਾਧਾਰਨ ਪਰਿਵਾਰ ਤੋਂ ਆਂਦਾ ਮੈਨੂੰ ਯਾਦ ਹੈ ਮੈਂ ਬਚਪਨ ਦੇ ਵਿੱਚ ਜਦੋਂ ਦਰਬਾਰ ਸਾਹਿਬ ਆਂਦਾ ਸੀ ਤਾਂ ਮੈਂ ਅਕਾਲ ਤਖਤ ਸਾਹਿਬ ਜਰੂਰ ਨਤਮਸਤਕ ਹੁੰਦਾ ਸੀ ਤਾਂ ਮੈਂ ਆਪਣੇ ਛੇਵੇਂ ਪਾਤਸ਼ਾਹ ਧੰਤਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਰਨਾਂ 'ਚ ਅਰਦਾਸ ਕਰਦਾ ਸੀ ਤੇ ਮੈਂ ਜੋ ਕੁਝ ਵੀ ਹਾਂ ਇਸ ਦਰ ਤੋਂ ਬਣਿਆ ਹਾਂ ਇਨਹੀ ਕੇ ਕਿਰਪਾ ਸੇ ਸਜੇ ਹਮ ਹੈ ਨਹੀਂ ਮੋਸੇ ਗਰੀਬ ਕਰੋੜ ਪਰੇ ਮੇਰੇ ਅਰਗੇ ਕਰੋੜਾਂ ਮੇਰੀ ਕੋਈ ਔਕਾਤ ਨਹੀਂ ਮੇਰੀ ਕੋਈ ਹਸਤੀ ਨਹੀਂ ਰਾਜਨੀਤੀ ਦੇ ਵਿੱਚ ਜੋ ਮਾਨ ਸਨਮਾਨ ਤੇ ਮੈਂ ਸਮਝਦਾ ਜੇ ਅਗਰ ਕੋਈ ਸਭ ਤੋਂ ਵੱਡਾ ਮਾਨ ਮੈਨੂੰ ਗੁਰੂ ਸਾਹਿਬ ਨੇ ਬਖਸ਼ਿਆ ਉਹ ਸ਼੍ਰੀ ਅਨੰਦਪੁਰ ਸਾਹਿਬ ਦੀ ਨੁਮਾਇੰਦਗੀ ਕਰਨਾ ਹੈ ਉਹ ਸ਼ਹਿਰ ਜਿਸ ਨੂੰ ਨੌਵੇਂ ਪਾਤਸ਼ਾਹ ਨੇ ਖੁਦ ਬਸਾਇਆ ਉਹ ਸ਼ਹਿਰ ਜਿੱਥੇ ਦਸਮ ਪਾਤਸ਼ਾਹ ਨੇ ਖਾਲਸਾ ਖਾਲਸਾ ਪੰਥ ਦੀ ਸਿਰਜਣਾ ਕੀਤੀ ਮੈਂ ਸਭ ਕੁਝ ਮੇਰੀ ਕੋਈ ਹਸਤੀ ਨਹੀਂ ਮੇਰੀ ਕੋਈ ਔਕਾਤ ਨਹੀਂ ਮੇਰੀ ਕੋਈ ਸਮਝ ਨਹੀਂ ਮੇਰੇ ਕੋਲ ਕੋਈ ਐਦਾਂ ਦੀ ਚੀਜ਼ ਨਹੀਂ ਜਿਹਦੇ ਤੇ ਮੈਂ ਮਾਨ ਕਰ ਸਕਦਾ ਮਹਿਮਾਨ ਸਿਰਫ ਆਪਣੇ ਗੁਰੂ ਤੇ ਕਰਦਾ ਆਪਣੇ ਛੇਵੇਂ ਪਾਤਸ਼ਾਹ ਤੇ ਕਰਦਾ ਤੇ ਗੁਰੂ ਸਾਹਿਬ ਬਖਸ਼ਣਹਾਰ ਹੈ ਗੁਰੂ ਸਾਹਿਬ ਦਾ ਤਖਤ ਬਖਸ਼ਣਹਾਰ ਹੈ ਗੁਰੂ ਸਾਹਿਬ ਦੀ ਸੰਗਤ ਬਖਸ਼ਣਹਾਰ ਹੈ ਮੈਂ ਕਿਉਂਕਿ ਇਹ ਕਾਲ ਤੱਕ ਸਾਹਿਬ ਦੇ ਉੱਤੇ ਕੋਈ ਦਲੀਲ ਨਹੀਂ ਕੋਈ ਸਪਸ਼ਟੀਕਰਨ ਨਹੀਂ ਮੇਰਾ ਸੀਸ ਅਰਪਣ ਹੈ ਮੈਂ ਪਹਿਲਾਂ ਹੀ ਕਿਹਾ ਸੀ ਕੋਈ ਦਲੀਲ ਅੱਜ ਵੀ ਪਰ ਪੁੱਛਿਆ ਮੈਂ ਕੋਈ ਦਲੀਲ ਨਹੀਂ ਕੋਈ ਕੁਛ ਨਹੀਂ ਬਤੌਰ ਮੰਤਰੀ ਮੇਰੀ ਜ਼ਿੰਮੇਵਾਰੀ ਹੈ ਜੋ ਮੈਂ ਆਪਣੀ ਉਹਦੀ ਖਿਮਾ ਮੰਗਦਾ ਤੇ ਜੋ ਫਰਮਾਨ ਹੋਇਆ ਉਹ ਜਿਹੜਾ ਮੈਂ ਇਨਬੈਨ ਨਿਭਾਉਂਗਾ ਜਿਵੇਂ ਗੁਰੂ ਸਾਹਿਬ ਫਰਮਾਉਂਦੇ ਆਂ ਸਾਹਿਬ ਦੋ ਹਕੂਮਨਾਮੇ ਹੋਏ ਨੇ ਕਿ ਤੁਹਾਡੇ ਨਾਲ ਸੰਬੰਧ ਸੀ ਇੱਕ ਸਰਕਾਰ ਦੇ ਨਾਲ ਸੰਬੰਧ ਦੇਖੋ ਜੀ ਮੈਂ ਇੱਥੇ ਨਿਵਾਣੇ ਸਿੱਖਣਾ ਮੈਂ ਮੈਂ ਬਿਲਕੁਲ ਜੋ ਮੈਨੂੰ ਫਰਮਾਨ ਹੋਇਆ ਮੈਂ ਇਨਬੈਨ ਹੁਣੇ ਤੋਂ ਸੇਵਾ ਮੈਂ ਤਾਂ ਇੱਥੇ ਆਉਣ ਤੋਂ ਪਹਿਲਾਂ ਵੀ ਤੁਹੇ ਦੇਖਿਆ ਗੁਰੂ ਕੇ ਮਹਿਲ ਦਰਸ਼ਨ ਕਰਕੇ ਆਇਆ ਤੇ ਪੈਦਲੀ ਪਰ ਮੈਂ ਫਿਰ ਜੋ ਵੀ ਹੋਇਆ ਉਹਨੂੰ ਕਰਾਂ ਬਹੁਤ ਮੈਂ ਮੈਂ ਇੱਕ ਹੋਰ ਮੈਂ ਇੱਕ ਹੋਰ ਮੇਰੀ ਖੋਰ ਇੱਕ ਹੋਰ ਮੇਰੀ ਬੇਨਤੀ ਹੈ ਜੀ ਕਿਉਂਕਿ ਇਹ ਅਕਾਲ ਤੱਕ ਸਭ ਤੋਂ ਉੱਤੇ ਕੁਝ ਨਹੀਂ ਤਾਂ ਕੋਈ ਵੀ ਸਵਾਲ ਜਵਾਬ ਕੋਈ ਵੀ ਮੇਰੀ ਬੇਨਤੀ ਹੈ ਇਹ ਮੇਰੀ ਨਿੱਜੀ ਆਸਥਾ ਵੀ ਹੈ ਆਪ ਜੀ ਨੂੰ ਵੀ ਬੇਨਤੀ ਹੈ ਮੇਰੀ ਨਿੱਜੀ ਆਸਥਾ ਹੈ ਕੋਈ ਵੀ ਮੈਂ ਮੈਂ ਤੁਹਾਨੂੰ ਇੱਕੋ ਸਟੇਟਮੈਂਟ ਕਿ ਮੈਨੂੰ ਜੋ ਫਰਮਾਨ ਹੋਇਆ ਇਹਨ ਵਨ ਮੇਰੇ ਲਈ ਇਹ ਰੱਬੀ ਹੁਕਮ ਹੈ ਰੱਬੀ ਫਰਮਾਨ ਹੈ ਛੇਵੇਂ ਪਾਤਸ਼ਾਹ ਦਾ ਫਰਮਾਨ ਹੈ ਤੇ ਇਸ ਦਰ ਦੇ ਹਾਂ ਜਿੱਥੇ ਜੋ ਫਰਮਾਨ ਹੋਇਆ ਜਿੱਥੇ ਜਿੱਥੇ ਜੋ ਫਰਮਾਨ ਹੈ ਪੂਰੇ ਕਰਾਂਗੇ ਤੇ ਹਾਂ ਜੀ ਹੁਣ ਹੀ ਗੁਰੂ ਕੇ ਮਹਿਲ ਤਾਂ ਹੁਣ ਹੀ ਜਾਵਾਂਗੇ ਜਿੱਥੇ ਜਿੱਥੇ ਹੋਊਗਾ ਆਪ ਜੀ ਨੂੰ ਦੱਸਦੇ ਰਾਵਾਂਗੇ ਪੂਰਾ ਕਰਾਂਗੇ ਤੇ ਇੱਥੇ ਆ ਕੇ ਅਕਾਲ ਤੱਕ ਤੇ ਵੀ ਦੱਸਾਂਗੇ ਮੇਰੇ ਲਈ ਮੇਰੀ ਵੇਰ ਬਾਰ-ਬਾਰ ਬੇਨਤੀ ਆ ਕਿ ਕੋਈ ਸਵਾਲ ਜਵਾਬ ਪਾਵਾਂਗੇ ਤਾਂ ਮੈਂ ਕੋਈ ਨਹੀਂ ਮੇਰੇ ਲਈ ਅਕਾਲ ਤਖਤ ਸਾਹਿਬ ਦੇ ਉੱਤੇ ਕੁਝ ਨਹੀਂ ਮੇਰੇ ਗੁਰੂ ਦਾ ਹੁਕਮ ਹੈ ਮੇਰੇ ਛੇਵੇਂ ਪਾਤਸ਼ਾਹ ਦਾ ਹੁਕਮ ਹੈ ਤੇ ਮੈਂ ਉਸ ਨੂੰ ਮੰਨਦਾ ਮੈਨੂੰ ਅੱਜ ਅਕਾਲ ਤਖਤ ਸਾਹਿਬ ਦੇ ਉੱਤੇ ਪੇਸ਼ ਹੋਣ ਦੇ ਹੁਕਮ ਹੋਏ ਸਨ ਜਿਸ ਦਿਨ ਹੀ ਮੈਨੂੰ ਇਸ ਖਬਰ ਬਾਰੇ ਇਸ ਫਰਮਾਨ ਬਾਰੇ ਪਤਾ ਲੱਗਿਆ ਸੀ ਉਸੇ ਦਿਨ ਮੈਂ ਇਹ ਆਖ ਦਿੱਤਾ ਸੀ ਮੈਂ ਇੱਕ ਨਿਮਾਣਾ ਸੇਖਾਂ ਤੇ ਮੇਰਾ ਰੋਮ ਰੋਮ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈ ਤੇ ਅੱਜ ਅਕਾਲ ਤਖਤ ਸਾਹਿਬ ਦੇ ਪੰਜ ਸਿਕ ਸੇਵਾ ਨਾਲ ਸਾਹਮਣੇ ਜਥੇਦਾਰ ਸਾਹਮਣੇ ਜਥੇਦਾਰ ਸਾਹਿਬ ਸਾਹਮਣੇ ਪੇਸ਼ ਹੋ ਕੇ ਜਿਹੜਾ ਮੈਂ ਆਪਣੀ ਜਿਹੜੀ ਭੁੱਲ ਉਹਦੀ ਖਿਮਾ ਯਾਚਨਾ ਮੰਗੀ ਹੈ ਤੇ ਜੋ ਫਰਮਾਨ ਅਕਾਲ ਤਖਤ ਸਾਹਿਬ ਤੋਂ ਜਾਰੀ ਹੋਇਆ ਹਰਜੋਤ ਸਿੰਘ ਇੱਕ ਨਿਮਾਣਾ ਸਿੱਖ ਹੋਣ ਦੇ ਨਾਤੇ ਇਨ ਬਿਨ ਉਸ ਫਰਮਾਨ ਦੇ ਉੱਤੇ ਜਿਹੜਾ ਹੈ ਜੋ ਸੇਵਾ ਲੱਗੀ ਹੈ ਜੋ ਧਾਰਮਿਕ ਸੇਵਾ ਲੱਗੀ ਹੈ ਉਹ ਮੈਂ ਇਨ ਬਿਨ ਨਿਭਾਉਂਗਾ ਮੈਂ ਜੋ ਕੁਝ ਵੀ ਹਾਂ ਜੀ ਮੈਂ ਬੜੇ ਸਾਧਾਰਨ ਪਰਿਵਾਰ ਤੋਂ ਆਂਦਾ ਮੈਨੂੰ ਯਾਦ ਹੈ ਮੈਂ ਬਚਪਨ ਦੇ ਵਿੱਚ ਜਦੋਂ ਦਰਬਾਰ ਸਾਹਿਬ ਆਂਦਾ ਸੀ ਤਾਂ ਮੈਂ ਅਕਾਲ ਤਖਤ ਸਾਹਿਬ ਜਰੂਰ ਨਤਮਸਤਕ ਹੁੰਦਾ ਸੀ ਤਾਂ ਮੈਂ ਆਪਣੇ ਛੇਵੇਂ ਪਾਤਸ਼ਾਹ ਧੰਤਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਰਨਾਂ 'ਚ ਅਰਦਾਸ ਕਰਦਾ ਸੀ ਤੇ ਮੈਂ ਜੋ ਕੁਝ ਵੀ ਹਾਂ ਇਸ ਦਰ ਤੋਂ ਬਣਿਆ ਹਾਂ ਇਨਹੀ ਕੇ ਕਿਰਪਾ ਸੇ ਸਜੇ ਹਮ ਹੈ ਨਹੀਂ ਮੋਸੇ ਗਰੀਬ ਕਰੋੜ ਪਰੇ ਮੇਰੇ ਅਰਗੇ ਕਰੋੜਾਂ ਮੇਰੀ ਕੋਈ ਔਕਾਤ ਨਹੀਂ ਮੇਰੀ ਕੋਈ ਹਸਤੀ ਨਹੀਂ ਰਾਜਨੀਤੀ ਦੇ ਵਿੱਚ ਜੋ ਮਾਨ ਸਨਮਾਨ ਤੇ ਮੈਂ ਸਮਝਦਾ ਜੇ ਅਗਰ ਕੋਈ ਸਭ ਤੋਂ ਵੱਡਾ ਮਾਨ ਮੈਨੂੰ ਗੁਰੂ ਸਾਹਿਬ ਨੇ ਬਖਸ਼ਿਆ ਉਹ ਸ਼੍ਰੀ ਅਨੰਦਪੁਰ ਸਾਹਿਬ ਦੀ ਨੁਮਾਇੰਦਗੀ ਕਰਨਾ ਉਹ ਸ਼ਹਿਰ ਜਿਸ ਨੂੰ ਨੌਵੇਂ ਪਾਤਸ਼ਾਹ ਨੇ ਖੁਦ ਬਸਾਇਆ ਉਹ ਸ਼ਹਿਰ ਜਿੱਥੇ ਦਸਮ ਪਾਤਸ਼ਾਹ ਨੇ ਖਾਲਸਾ ਖਾਲਸਾ ਪੰਥ ਦੀ ਸਿਰਜਣਾ ਕੀਤੀ ਮੈਂ ਸਭ ਕੁਝ ਮੇਰੀ ਕੋਈ ਹਸਤੀ ਨਹੀਂ ਮੇਰੀ ਕੋਈ ਔਕਾਤ ਨਹੀਂ ਮੇਰੀ ਕੋਈ ਸਮਝ ਨਹੀਂ ਮੇਰੇ ਕੋਲ ਕੋਈ ਐਦਾਂ ਦੀ ਚੀਜ਼ ਨਹੀਂ ਜਿਹਦੇ ਤੇ ਮੈਂ ਮਾਨ ਕਰ ਸਕਦਾ ਮਹਿਮਾਨ ਸਿਰਫ ਆਪਣੇ ਗੁਰੂ ਤੇ ਕਰਦਾ ਆਪਣੇ ਛੇਵੇਂ ਪਾਤਸ਼ਾਹ ਤੇ ਕਰਦਾ ਤੇ ਗੁਰੂ ਸਾਹਿਬ ਬਖਸ਼ਣਹਾਰ ਹੈ ਗੁਰੂ ਸਾਹਿਬ ਦਾ ਤਖਤ ਬਖਸ਼ਣਹਾਰ ਹੈ ਗੁਰੂ ਸਾਹਿਬ ਦੀ ਸੰਗਤ ਬਖਸ਼ਣਹਾਰ ਹੈ ਮੈਂ ਕਿਉਂਕਿ ਅਕਾਲ ਤਖਤ ਸਾਹਿਬ ਦੇ ਉੱਤੇ ਕੋਈ ਦਲੀਲ ਨਹੀਂ ਕੋਈ ਸਪਸ਼ਟੀਕਰਨ ਨਹੀਂ ਮੇਰਾ ਸੀਸ ਅਰਪਣ ਹੈ ਮੈਂ ਪਹਿਲਾਂ ਹੀ ਕਿਹਾ ਸੀ ਕੋਈ ਦਲੀਲ ਅੱਜ ਵੀ ਪਰ ਪੁੱਛਿਆ ਮੈਂ ਕੋਈ ਦਲੀਲ ਨਹੀਂ ਕੋਈ ਕੁਛ ਨਹੀਂ ਬਤੌਰ ਮੰਤਰੀ ਮੇਰੀ ਜ਼ਿੰਮੇਵਾਰੀ ਹੈ ਜੋ ਮੈਂ ਆਪਣੀ ਉਹਦੀ ਖਿਮਾ ਮੰਗਦਾ ਤੇ ਜੋ ਫਰਮਾਨ ਹੋਇਆ ਉਹ ਜਿਹੜਾ ਮੈਂ ਇਨਬੇਨ ਨਿਭਾਉਂਗਾ ਜਿਵੇਂ ਗੁਰੂ ਸਾਹਿਬ ਬੰਦੇ ਆ ਮੈਂ ਸਭ ਦੋ ਹੋਰ ਨਾਮੇ ਹੋਏ ਨੇ ਕਿ ਤੁਹਾਡੇ ਨਾਲ ਸੰਬੰਧ ਸੀ ਇੱਕ ਸਰਕਾਰ ਦੇ ਨਾਲ ਸੰਬੰਧ ਦੇਖੋ ਜੀ ਮੈਂ ਇੱਥੇ ਨਿਵਾਣੇ ਸਿੱਖਣਾ ਮੈਂ ਮੈਂ ਬਿਲਕੁਲ ਜੋ ਮੈਨੂੰ ਫਰਮਾਨ ਹੋਇਆ ਮੈਂ ਇਨ ਬੇਨ ਹੁਣੇ ਤੋਂ ਸੇਵਾ ਮੈਂ ਤਾਂ ਇੱਥੇ ਆਉਣ ਤੋਂ ਪਹਿਲਾਂ ਵੀ ਤੁਸੀਂ ਦੇਖਿਆ ਗੁਰੂ ਕੇ ਮਹਿਲ ਦਰਸ਼ਨ ਕਰਕੇ ਆਇਆ ਤੇ ਫੈਦਲੀ ਪਰ ਮੈਂ ਫਿਰ ਜੋ ਵੀ ਹੋਇਆ ਉਹਨੂੰ ਕਰਾਂ ਬਹੁਤ ਮੈਂ ਮੈਂ ਇੱਕ ਹੋਰ ਮੈਂ ਇੱਕ ਹੋਰ ਮੇਰੀ ਖੋਰ ਇੱਕ ਹੋਰ ਮੇਰੀ ਬੇਨਤੀ ਹੈ ਜੀ ਕਿਉਂਕਿ ਇਹ ਅਕਾਲ ਤੱਕ ਸਭ ਤੋਂ ਉੱਤੇ ਕੁਝ ਨਹੀਂ ਤਾਂ ਕੋਈ ਵੀ ਸਵਾਲ ਜਵਾਬ ਕੋਈ ਵੀ ਮੇਰੀ ਬੇਨਤੀ ਹੈ ਕਿ ਮੇਰੀ ਨਿੱਜੀ ਆਸਥਾ ਵੀ ਹੈ ਆਪ ਜੀ ਨੂੰ ਵੀ ਬੇਨਤੀ ਹੈ ਮੇਰੀ ਨਿੱਜੀ ਆਸਥਾ ਹੈ ਕੋਈ ਵੀ ਮੈਂ ਮੈਂ ਤੁਹਾਨੂੰ ਇੱਕੋ ਸਟੇਟਮੈਂਟ ਕਿ ਮੈਨੂੰ ਜੋ ਫਰਮਾਨ ਹੋਇਆ ਇਹਨਬਨ ਮੇਰੇ ਲਈ ਇਹ ਰੱਬੀ ਹੁਕਮ ਹੈ ਰੱਬੀ ਫਰਮਾਨ ਹੈ ਛੇਵੇਂ ਪਾਤਸ਼ਾਹ ਦਾ ਫਰਮਾਨ ਹੈ ਤੇ ਇਸ ਦਰ ਦੇ ਹਾਂ ਜਿੱਥੇ ਜੋ ਫਰਮਾਨ ਹੋਇਆ ਜਿੱਥੇ ਜਿੱਥੇ ਜੋ ਫਰਮਾਨ ਪੂਰੇ ਕਰਾਂਗੇ ਤੇ ਹਾਂ ਜੀ ਹੁਣੀ ਗੁਰੂ ਕੇ ਮਹਿਲ ਤਾਂ ਹੁਣੀ ਜਾਵਾਂਗੇ ਜਿੱਥੇ ਜਿੱਥੇ ਹੋਊਗਾ ਆਪ ਜੀ ਨੂੰ ਦੱਸਦੇ ਰਾਵਾਂਗੇ ਪੂਰਾ ਕਰਾਂਗੇ ਤੇ ਇੱਥੇ ਆ ਕੇ ਅਕਾਲ ਤੱਕ ਤੇ ਵੀ ਦੱਸਾਂਗੇ ਮੇਰੇ ਲਈ ਮੇਰੀ ਫਿਰ ਬਾਰ-ਬਾਰ ਬੇਨਤੀ ਹੈ ਕਿ ਕੋਈ ਸਵਾਲ ਜਵਾਬ ਪਾਵਾਂਗੇ ਤਾਂ ਮੈਂ ਕੋਈ ਨਹੀਂ ਮੇਰੇ ਲਈ ਅਕਾਲ ਤਖਤ ਸਾਹਿਬ ਦੇ ਉੱਤੇ ਕੁਝ ਨਹੀਂ ਮੇਰੇ ਗੁਰੂ ਦਾ ਹੁਕਮ ਹੈ ਮੇਰੇ ਛੇਵੇਂ ਪਾਤਸ਼ਾਹ ਦਾ ਹੁਕਮ ਹੈ ਤੇ ਮੈਂ ਉਸ ਨੂੰ ਮੰਨਦਾ ਮੈਨੂੰ ਅਜੇ ਅਕਾਲ ਤਖਤ ਸਾਹਿਬ ਦੇ ਉੱਤੇ ਪੇਸ਼ ਹੋਣ ਦੇ ਹੁਕਮ ਹੋਏ ਸਨ ਜਿਸ ਦਿਨ ਹੀ ਮੈਨੂੰ ਇਸ ਖਬਰ ਬਾਰੇ ਇਸ ਫਰਮਾਨ ਬਾਰੇ ਪਤਾ ਲੱਗਿਆ ਸੀ ਉਸੇ ਦਿਨ ਮੈਂ ਇਹ ਆਖ ਦਿੱਤਾ ਸੀ ਮੈਂ ਇੱਕ ਨਿਮਾਣਾ ਸੇਖਾਂ ਤੇ ਮੇਰਾ ਰੋਮ ਰੋਮ ਅਕਾਲ ਤਖਤ ਸਾਹਿਬ ਨੂੰ समर्पित है ते ਅੱਜ ਅਕਾਲ ਤਖਤ ਸਾਹਿਬ ਦੇ ਪੰਜ ਸਿਕ ਸੇਵਾਨਾਂ ਸਾਹਮਣੇ ਜਥੇਦਾਰ ਸਾਹਮਣੇ ਜਥੇਦਾਰ ਸਾਹਮਣੇ ਪੇਸ਼ ਹੋ ਕੇ ਜਿਹੜਾ ਮੈਂ ਆਪਣੀ ਜਿਹੜੀ ਭੁੱਲ ਉਹਦੀ ਖਿਮਾ ਯਾਚਨਾ ਮੰਗੀ ਹੈ ਤੇ ਜੋ ਫਰਮਾਨ ਅਕਾਲ ਤਖਤ ਸਾਹਿਬ ਤੋਂ ਜਾਰੀ ਹੋਇਆ ਹਰਜੋਤ ਸਿੰਘ ਇੱਕ ਨਿਮਾਣਾ ਸਿੱਖ ਹੋਣ ਦੇ ਨਾਤੇ ਇਨ ਬਿਨ ਉਸ ਫਰਮਾਨ ਦੇ ਉੱਤੇ ਜਿਹੜਾ ਹੈ ਜੋ ਸੇਵਾ ਲੱਗੀ ਹੈ ਜੋ ਧਾਰਮਿਕ ਸੇਵਾ ਲੱਗੀ ਹੈ ਉਹ ਮੈਂ ਇਨ ਬਿਨ ਨਿਭਾਉਂਗਾ ਮੈਂ ਜੋ ਕੁਝ ਵੀ ਹਾਂ ਜੀ ਮੈਂ ਬੜੇ ਸਾਧਾਰਨ ਪਰਿਵਾਰ ਤੋਂ ਆਂਦਾ ਮੈਨੂੰ ਯਾਦ ਹੈ ਮੈਂ ਬਚਪਨ ਦੇ ਵਿੱਚ ਜਦੋਂ ਦਰਬਾਰ ਸਾਹਿਬ ਆਂਦਾ ਸੀ ਤਾਂ ਮੈਂ ਅਕਾਲ ਤਖਤ ਸਾਹਿਬ ਜਰੂਨ ਆਤਮਸਤਕ ਹੁੰਦਾ ਸੀ ਤਾਂ ਮੈਂ ਆਪਣੇ ਛੇਵੇਂ ਪਾਤਸ਼ਾਹ ਧੰਤਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਰਨਾਂ 'ਚ ਅਰਦਾਸ ਕਰਦਾ ਸੀ ਤੇ ਮੈਂ ਜੋ ਕੁਝ ਵੀ ਹਾਂ ਇਸ ਦਰ ਤੋਂ ਬਣਿਆ ਹਾਂ ਇਨਹੀ ਕੇ ਕਿਰਪਾ ਸੇ ਸਜੇ ਹਮ ਹੈ ਨਹੀਂ ਮੋਸੇ ਗਰੀਬ ਕਰੋੜ ਪਰੇ ਮੇਰੇ ਅਰਗੇ ਕਰੋੜਾਂ ਮੇਰੀ ਕੋਈ ਔਕਾਤ ਨਹੀਂ ਮੇਰੀ ਕੋਈ ਹਸਤੀ ਨਹੀਂ ਰਾਜਨੀਤੀ ਦੇ ਵਿੱਚ ਜੋ ਮਾਨ ਸਨਮਾਨ ਤੇ ਮੈਂ ਸਮਝਦਾ ਜੇ ਅਗਰ ਕੋਈ ਸਭ ਤੋਂ ਵੱਡਾ ਮਾਨ ਮੈਨੂੰ ਗੁਰੂ ਸਾਹਿਬ ਨੇ ਬਖਸ਼ਿਆ ਉਹ ਸ਼੍ਰੀ ਅਨੰਦਪੁਰ ਸਾਹਿਬ ਦੀ ਨੁਮਾਇੰਦਗੀ ਕਰਨਾ ਹੈ ਉਹ ਸ਼ਹਿਰ ਜਿਸ ਨੂੰ ਨੌਵੇਂ ਪਾਤਸ਼ਾਹ ਨੇ ਖੁਦ ਬਸਾਇਆ ਉਹ ਸ਼ਹਿਰ ਜਿੱਥੇ ਦਸਮ ਪਾਤਸ਼ਾਹ ਨੇ ਖਾਲਸਾ ਖਾਲਸਾ ਪੰਥ ਦੀ ਸਿਰਜਣਾ ਕੀਤੀ ਮੈਂ ਸਭ ਕੁਝ ਮੇਰੀ ਕੋਈ ਹਸਤੀ ਨਹੀਂ ਮੇਰੀ ਕੋਈ ਔਕਾਤ ਨਹੀਂ ਮੇਰੀ ਕੋਈ ਸਮਝ ਨਹੀਂ ਮੇਰੇ ਕੋਲ ਕੋਈ ਐਦਾਂ ਦੀ ਚੀਜ਼ ਨਹੀਂ ਜਿਹਦੇ ਤੇ ਮੈਂ ਮਾਨ ਕਰ ਸਕਦਾ ਮਹਿਮਾਨ ਸਿਰਫ ਆਪਣੇ ਗੁਰੂ ਤੇ ਕਰਦਾ ਆਪਣੇ ਛੇਵੇਂ ਪਾਤਸ਼ਾਹ ਤੇ ਕਰਦਾ ਤੇ ਗੁਰੂ ਸਾਹਿਬ ਬਖਸ਼ਣਹਾਰ ਹੈ ਗੁਰੂ ਸਾਹਿਬ ਦਾ ਤਖਤ ਬਖਸ਼ਣਹਾਰ ਹੈ ਗੁਰੂ ਸਾਹਿਬ ਦੀ ਸੰਗਤ ਬਖਸ਼ਣਹਾਰ ਹੈ ਮੈਂ ਕਿਉਕਿ ਅਕਾਲ ਤਖਤ ਸਾਹਿਬ ਦੇ ਉੱਤੇ ਕੋਈ ਦਲੀਲ ਨਹੀਂ ਕੋਈ ਸਪਸ਼ਟੀਕਰਨ ਨਹੀਂ ਮੇਰਾ ਸੀਸ ਅਰਪਣ ਹੈ ਮੈਂ ਪਹਿਲਾਂ ਹੀ ਕਿਹਾ ਸੀ ਕੋਈ ਦਲੀਲ ਅੱਜ ਵੀ ਪਰ ਪੁੱਛਿਆ ਮੈਂ ਕੋਈ ਦਲੀਲ ਨਹੀਂ ਕੋਈ ਕੁਛ ਨਹੀਂ ਬਤੌਰ ਮੰਤਰੀ ਮੇਰੀ ਜ਼ਿੰਮੇਵਾਰੀ ਹੈ ਜੋ ਮੈਂ ਆਪਣੀ ਉਹਦੀ ਖਿਮਾ ਮੰਗਦਾ ਤੇ ਜੋ ਫਰਮਾਨ ਹੋਇਆ ਉਹ ਜਿਹੜਾ ਮੈਂ ਇਨਬੇਨ ਨਿਭਾਉਂਗਾ ਜਿਵੇਂ ਗੁਰੂ ਸਾਹਿਬ ਫਰਮਾਉਂਦੇ ਆ ਕਨਸਬ ਦੋ ਹੋ ਕੁਮਣਾ ਮੇ ਹੋਏ ਨੇ ਕਿ ਤੁਹਾਡੇ ਨਾਲ ਸੰਬੰਧ ਸੀ ਇੱਕ ਸਰਕਾਰ ਦੇ ਨਾਲ ਸੰਬੰਧ ਦੇਖੋ ਜੀ ਮੈਂ ਇੱਥੇ ਨਿਵਾਣੇ ਸਿੱਖਣਾ ਮੈਂ ਮੈਂ ਬਿਲਕੁਲ ਜੋ ਮੈਨੂੰ ਫਰਮਾਨ ਹੋਇਆ ਮੈਂ ਹਣੀ ਤੋਂ ਸੇਵਾ ਮੈਂ ਤਾਂ ਇੱਥੇ ਆਣ ਤੋਂ ਪਹਿਲਾਂ ਵੀ ਤੁਸੀਂ ਦੇਖਿਆ ਗੁਰੂ ਕੇ ਮਹਿਲ ਦਰਸ਼ਨ ਕਰਕੇ ਆਇਆ ਤੇ ਪੈਦਲੀ ਪਰ ਮੈਂ ਫਿਰ ਜੋ ਵੀ ਹੋਇਆ ਉਹਨੂੰ ਕਰਾਂ ਬਹੁਤ ਮੈਂ ਮੈਂ ਇੱਕ ਹੋਰ ਮੈਂ ਇੱਕ ਹੋਰ ਮੇਰੀ ਖੋਰ ਇੱਕ ਹੋਰ ਮੇਰੀ ਬੇਨਤੀ ਹੈ ਜੀ ਕਿਉਂਕਿ ਇਹ ਅਕਾਲ ਤੱਕ ਸਭ ਤੋਂ ਉੱਤੇ ਕੁਝ ਨਹੀਂ ਤਾਂ ਕੋਈ ਵੀ ਸਵਾਲ ਜਵਾਬ ਕੋਈ ਵੀ ਮੇਰੀ ਬੇਨਤੀ ਹੈ ਇਹ ਮੇਰੀ ਨਿੱਜੀ ਆਸਥਾ ਵੀ ਹੈ ਆਪ ਜੀ ਨੂੰ ਵੀ ਬੇਨਤੀ ਹੈ ਮੇਰੀ ਨਿੱਜੀ ਆਸਥਾ ਹੈ ਕੋਈ ਵੀ ਮੈਂ ਮੈਂ ਤੁਹਾਨੂੰ ਇੱਕੋ ਸਟੇਟਮੈਂਟ ਕਿ ਮੈਨੂੰ ਜੋ ਫਰਮਾਨ ਹੋਇਆ ਇਹਨਾਂ ਬਨ ਮੇਰੇ ਲਈ ਇਹ ਰੱਬੀ ਹੁਕਮ ਹੈ ਰੱਬੀ ਫਰਮਾਨ ਹੈ ਛੇਵੇਂ ਪਾਤਸ਼ਾਹ ਦਾ ਫਰਮਾਨ ਹੈ ਤੇ ਇਸ ਦਰ ਦੇ ਹਾਂ ਜਿੱਥੇ ਜੋ ਫਰਮਾਨ ਹੋਇਆ ਜਿੱਥੇ ਜਿੱਥੇ ਜੋ ਫਰਮਾਨ ਪੂਰੇ ਕਰਾਂਗੇ ਤੇ ਹਾਂ ਜੀ ਹੁਣ ਹੀ ਗੁਰੂ ਕੇ ਮਹਿਲ ਤਾਂ ਹੁਣ ਹੀ ਜਾਵਾਂਗੇ ਜਿੱਥੇ ਜਿੱਥੇ ਹੋਊਗਾ ਆਪ ਜੀ ਨੂੰ ਦੱਸਦੇ ਰਾਵਾਂਗੇ ਪੂਰਾ ਕਰਾਂਗੇ ਤੇ ਇੱਥੇ ਆ ਕੇ ਅਕਾਲ ਤੱਕ ਤੇ ਵੀ ਦੱਸਾਂਗੇ ਮੇਰੇ ਲਈ ਮੇਰੀ ਵੇਰ ਬਾਰ-ਬਾਰ ਬੇਨਤੀ ਹੈ ਕਿ ਕੋਈ ਸਵਾਲ ਜਵਾਬ ਪਾਵਾਂਗੇ ਤਾਂ ਮੈਂ ਕੋਈ ਨਹੀਂ ਮੇਰੇ ਲਈ ਅਕਾਲ ਤਖਤ ਸਾਹਿਬ ਦੇ ਉੱਤੇ ਕੁਝ ਨਹੀਂ ਮੇਰੇ ਗੁਰੂ ਦਾ ਹੁਕਮ ਹੈ ਮੇਰੇ ਛੇਵੇਂ ਪਾਤਸ਼ਾਹ ਦਾ ਹੁਕਮ ਹੈ ਤੇ ਮੈਂ ਉਸ ਨੂੰ ਪਾਵਾਂਗਾ ਮੈਨੂੰ ਅੱਜ ਅਕਾਲ ਤਖਤ ਸਾਹਿਬ ਦੇ ਉੱਤੇ ਪੇਸ਼ ਹੋਣ ਦੇ ਹੁਕਮ ਹੋਏ ਸਨ ਜਿਸ ਦਿਨ ਹੀ ਮੈਨੂੰ ਇਸ ਖਬਰ ਬਾਰੇ ਇਸ ਫਰਮਾਨ ਬਾਰੇ ਪਤਾ ਲੱਗਿਆ ਸੀ ਉਸੇ ਦਿਨ ਮੈਂ ਇਹ ਆਖ ਦਿੱਤਾ ਸੀ ਮੈਂ ਇੱਕ ਨਿਮਾਣਾ ਸੇਖਾਂ ਤੇ ਮੇਰਾ ਰੋਮ ਰੋਮ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈ ਤੇ ਅੱਜ ਅਕਾਲ ਤਖਤ ਸਾਹਿਬ ਦੇ ਪੰਜ ਸਿਕ ਸੇਵਾਨਾਂ ਸਾਹਮਣੇ ਜਥੇਦਾਰ ਸਾਹਮਣੇ ਜਥੇਦਾਰ ਸਾਹਿਬ ਸਾਹਮਣੇ ਪੇਸ਼ ਹੋ ਕੇ ਜਿਹੜਾ ਮੈਂ ਆਪਣੀ ਜਿਹੜੀ ਭੁੱਲ ਉਹਦੀ ਖਿਮਾ ਯਾਚਨਾ ਮੰਗੀ ਹੈ ਤੇ ਜੋ ਫਰਮਾਨ ਅਕਾਲ ਤਖਤ ਸਾਹਿਬ ਤੋਂ ਜਾਰੀ ਹੋਇਆ ਹਰਜੋਤ ਸਿੰਘ ਇੱਕ ਨਿਮਾਣਾ ਸਿੱਖ ਹੋਣ ਦੇ ਨਾਤੇ ਇਨ ਬਿਨ ਉਸ ਫਰਮਾਨ ਦੇ ਉੱਤੇ ਜਿਹੜਾ ਹੈ ਜੋ ਸੇਵਾ ਲੱਗੀ ਹੈ ਜੋ ਧਾਰਮਿਕ ਸੇਵਾ ਲੱਗੀ ਹੈ ਉਹ ਮੈਂ ਇਨ ਬਿਨ ਨਿਭਾਉਂਗਾ ਮੈਂ ਜੋ ਕੁਝ ਵੀ ਹਾਂ ਜੀ ਮੈਂ ਬੜੇ ਸਾਧਾਰਨ ਪਰਿਵਾਰ ਤੋਂ ਆਂਦਾ ਮੈਨੂੰ ਯਾਦ ਹੈ ਮੈਂ ਬਚਪਨ ਦੇ ਵਿੱਚ ਜਦੋਂ ਦਰਬਾਰ ਸਾਹਿਬ ਆਂਦਾ ਸੀ ਤਾਂ ਮੈਂ ਅਕਾਲ ਤਖਤ ਸਾਹਿਬ ਜਰੂਨ ਆਤਮਸਤਖ ਹੁੰਦਾ ਸੀ ਤਾਂ ਮੈਂ ਆਪਣੇ ਛੇਵੇਂ ਪਾਤਸ਼ਾਹ ਧੰਤਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਰਨਾਂ 'ਚ ਅਰਦਾਸ ਕਰਦਾ ਸੀ ਤੇ ਮੈਂ ਜੋ ਕੁਝ ਵੀ ਹਾਂ ਇਸ ਦਰ ਤੋਂ ਬਣਿਆ ਹਾਂ ਇਨਹੀ ਕੇ ਕਿਰਪਾ ਸੇ ਸਜੇ ਹਮ ਹੈ ਨਹੀਂ ਮੋਸੇ ਗਰੀਬ ਕਰੋੜ ਪਰੇ ਮੇਰੇ ਅਰਗੇ ਕਰੋੜਾਂ ਮੇਰੀ ਕੋਈ ਔਕਾਤ ਨਹੀਂ ਮੇਰੀ ਕੋਈ ਹਸਤੀ ਨਹੀਂ ਰਾਜਨੀਤੀ ਦੇ ਵਿੱਚ ਜੋ ਮਾਨ ਸਨਮਾਨ ਤੇ ਮੈਂ ਸਮਝਦਾ ਜੇ ਅਗਰ ਕੋਈ ਸਭ ਤੋਂ ਵੱਡਾ ਮਾਨ ਮੈਨੂੰ ਗੁਰੂ ਸਾਹਿਬ ਨੇ ਬਖਸ਼ਿਆ ਉਹ ਸ਼੍ਰੀ ਅਨੰਦਪੁਰ ਸਾਹਿਬ ਦੀ ਨੁਮਾਇੰਦਗੀ ਕਰਨਾ ਉਹ ਸ਼ਹਿਰ ਜਿਸ ਨੂੰ ਨੌਵੇਂ ਪਾਤਸ਼ਾਹ ਨੇ ਖੁਦ ਬਸਾਇਆ ਉਹ ਸ਼ਹਿਰ ਜਿੱਥੇ ਦਸਮ ਪਾਤਸ਼ਾਹ ਨੇ ਖਾਲਸਾ ਖਾਲਸਾ ਪੰਥ ਦੀ ਸਿਰਜਣਾ ਕੀਤੀ ਮੈਂ ਸਭ ਕੁਝ ਮੇਰੀ ਕੋਈ ਹਸਤੀ ਨਹੀਂ ਮੇਰੀ ਕੋਈ ਔਕਾਤ ਨਹੀਂ ਮੇਰੀ ਕੋਈ ਸਮਝ ਨਹੀਂ ਮੇਰੇ ਕੋਲ ਕੋਈ ਐਦਾਂ ਦੀ ਚੀਜ਼ ਨਹੀਂ ਜਿਹਦੇ ਤੇ ਮੈਂ ਮਾਨ ਕਰ ਸਕਦਾ ਮਹਿਮਾਨ ਸਿਰਫ ਆਪਣੇ ਗੁਰੂ ਤੇ ਕਰਦਾ ਆਪਣੇ ਛੇਵੇਂ ਪਾਤਸ਼ਾਹ ਤੇ ਕਰਦਾ ਤੇ ਗੁਰੂ ਸਾਹਿਬ ਬਖਸ਼ਣਹਾਰ ਹੈ ਗੁਰੂ ਸਾਹਿਬ ਦਾ ਤਖਤ ਬਖਸ਼ਣਹਾਰ ਹੈ ਗੁਰੂ ਸਾਹਿਬ ਦੀ ਸੰਗਤ ਬਖਸ਼ਣਹਾਰ ਹੈ ਮੈਂ ਕਿਉਂਕਿ ਅਕਾਲ ਤਖਤ ਸਾਹਿਬ ਦੇ ਉੱਤੇ ਕੋਈ ਦਲੀਲ ਨਹੀਂ ਕੋਈ ਸਪਸ਼ਟੀਕਰਨ ਨਹੀਂ ਮੇਰਾ ਸੀਸ ਅਰਪਣ ਹੈ ਮੈਂ ਪਹਿਲਾਂ ਹੀ ਕਿਹਾ ਸੀ ਕੋਈ ਦਲੀਲ ਅੱਜ ਵੀ ਪਰ ਪੁੱਛਿਆ ਮੈਂ ਕੋਈ ਦਲੀਲ ਨਹੀਂ ਕੋਈ ਕੁਛ ਨਹੀਂ ਬਤੌਰ ਮੰਤਰੀ ਮੇਰੀ ਜ਼ਿੰਮੇਵਾਰੀ ਹੈ ਜੋ ਮੈਂ ਆਪਣੀ ਉਹਦੀ ਖਿਮਾ ਮੰਗਦਾ ਤੇ ਜੋ ਫਰਮਾਨ ਹੋਇਆ ਉਹ ਜਿਹੜਾ ਮੈਂ ਇਨਬਿਨ ਨਿਭਾਉਂਗਾ ਜਿਵੇਂ ਗੁਰੂ ਸਾਹਿਬ ਫਰਮਾਉਂਦੇ ਆ ਕਹਿੰਦਾ ਜਬ ਦੋ ਹੋ ਕੋਰਨਾਮੇ ਹੋਏ ਨੇ ਕਿ ਤੁਹਾਡੇ ਨਾਲ ਸੰਬੰਧ ਸੀ ਇੱਕ ਸਰਕਾਰ ਦੇ ਨਾਲ ਸੰਬੰਧ ਦੇਖੋ ਜੀ ਮੈਂ ਇੱਥੇ ਨਿਮਾਣੇ ਸਿੱਖਣ ਮੈਂ ਮੈਂ ਬਿਲਕੁਲ ਜੋ ਮੈਨੂੰ ਫਰਮਾਨ ਹੋਇਆ ਮੈਂ ਹਣੀ ਤੋਂ ਸੇਵਾ ਮੈਂ ਤਾਂ ਇੱਥੇ ਆਉਣ ਤੋਂ ਪਹਿਲਾਂ ਵੀ ਤੁਹੇ ਦੇਖਿਆ ਗੁਰੂ ਕੇ ਮਹਿਲ ਦਰਸ਼ਨ ਕਰਕੇ ਆਇਆ ਤੇ ਪੈਦਲੀ ਪਰ ਮੈਂ ਫਿਰ ਜੋ ਵੀ ਹੋਇਆ ਉਹਨੂੰ ਕਰਾਂ ਬਹੁਤ ਮੈਂ ਮੈਂ ਇੱਕ ਹੋਰ ਮੈਂ ਇੱਕ ਹੋਰ ਮੇਰੀ ਖੋਰ ਇੱਕ ਹੋਰ ਮੇਰੀ ਬੇਨਤੀ ਹੈ ਜੀ ਕਿਉਂਕਿ ਇਹ ਅਕਾਲ ਤੱਕ ਸਭ ਤੋਂ ਉੱਤੇ ਕੁਝ ਨਹੀਂ ਤਾਂ ਕੋਈ ਵੀ ਸਵਾਲ ਜਵਾਬ ਕੋਈ ਵੀ ਮੇਰੀ ਬੇਨਤੀ ਹੈ ਇਹ ਮੇਰੀ ਨਿੱਜੀ ਆਸਥਾ ਵੀ ਹੈ ਆਪ ਜੀ ਨੂੰ ਵੀ ਬੇਨਤੀ ਹੈ ਮੇਰੀ ਨਿੱਜੀ ਆਸਥਾ ਹੈ ਕੋਈ ਵੀ ਮੈਂ ਮੈਂ ਤੁਹਾਨੂੰ ਇੱਕੋ ਸਟੇਟਮੈਂਟ ਕਿ ਮੈਨੂੰ ਜੋ ਫਰਮਾਨ ਹੋਇਆ ਇਹ ਇਨਬਨ ਮੇਰੇ ਲਈ ਇਹ ਰੱਬੀ ਹੁਕਮ ਹੈ ਰੱਬੀ ਫਰਮਾਨ ਹੈ ਛੇਵੇਂ ਪਾਤਸ਼ਾਹ ਦਾ ਫਰਮਾਨ ਹੈ ਤੇ ਇਸ ਦਰ ਦੇ ਹਾਂ ਜਿੱਥੇ ਜੋ ਫਰਮਾਨ ਹੋਇਆ ਜਿੱਥੇ ਜਿੱਥੇ ਜੋ ਫਰਮਾਨ ਹੈ ਪੂਰੇ ਕਰਾਂਗੇ ਤੇ ਹਾਂਜੀ ਹੁਣ ਹੀ ਗੁਰੂ ਕੇ ਮਹਿਲ ਤਾਂ ਹੁਣ ਹੀ ਜਾਵਾਂਗੇ ਜਿੱਥੇ ਜਿੱਥੇ ਹੋਊਗਾ ਆਪ ਜੀ ਨੂੰ ਦੱਸਦੇ ਰਾਵਾਂਗੇ ਸੂਰਾ ਕਰਾਂਗੇ ਤੇ ਇੱਥੇ ਆ ਕੇ ਅਕਾਲ ਤੱਕ ਤੇ ਵੀ ਦੱਸਾਂਗੇ ਮੇਰੇ ਲਈ ਮੇਰੀ ਵੇਰ ਬਾਰ-ਬਾਰ ਬੇਨਤੀ ਹੈ ਕਿ ਕੋਈ ਸਵਾਲ ਜਵਾਬ ਪਾਵਾਂਗੇ ਤਾਂ ਮੈਂ ਕੋਈ ਨਹੀਂ ਮੇਰੇ ਲਈ ਅਕਾਲ ਤੱਕ ਸਭ ਤੋਂ ਉੱਤੇ ਕੁਝ ਨਹੀਂ ਮੇਰੇ ਗੁਰੂ ਦਾ ਹੁਕਮ ਹੈ ਮੇਰੇ ਛੇਵੇਂ ਪਾਤਸ਼ਾਹ ਦਾ ਹੁਕਮ ਹੈ ਤੇ ਮਸਤ ਮੈਨੂੰ ਅਜ ਅਕਾਲ ਤਖਤ ਸਾਹਿਬ ਦੇ ਉੱਤੇ ਪੇਸ਼ ਹੋਣ ਦੇ ਹੁਕਮ ਹੋਏ ਸਨ ਜਿਸ ਦਿਨ ਹੀ ਮੈਨੂੰ ਇਸ ਖਬਰ ਬਾਰੇ ਫਰਮਾਨ ਬਾਰੇ ਪਤਾ ਲੱਗਿਆ ਸੀ ਉਸੇ ਦਿਨ ਮੈਂ ਇਹ ਆਖ ਦਿੱਤਾ ਸੀ ਮੈਂ ਇੱਕ ਨਿਮਾਣਾ ਸੇਖਾਂ ਤੇ ਮੇਰਾ ਰੋਮ ਰੋਮ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈ ਤੇ ਅੱਜ ਅਕਾਲ ਤਖਤ ਸਾਹਿਬ ਦੇ ਪੰਜ ਸੇਵਾਦਾਰਾਂ ਸਾਹਮਣੇ ਜਥੇਦਾਰ ਸਾਹਮਣੇ ਜੱਥੇਦਾਰ ਸਾਹਮਣੇ ਪੇਸ਼ ਹੋ ਕੇ ਜਿਹੜਾ ਮੈਂ ਆਪਣੀ ਜਿਹੜੀ ਭੁੱਲ ਉਹਦੀ ਖਿਮਾ ਯਾਚਨਾ ਮੰਗੀ ਹੈ ਤੇ ਜੋ ਫਰਮਾਨ ਅਕਾਲ ਤਖਤ ਸਾਹਿਬ ਤੋਂ ਜਾਰੀ ਹੋਇਆ ਹਰਜੋਤ ਸਿੰਘ ਇੱਕ ਨਿਮਾਣਾ ਸਿੱਖ ਹੋਣ ਦੇ ਨਾਤੇ ਇਨ ਬਿਨ ਉਸ ਫਰਮਾਨ ਦੇ ਉੱਤੇ ਜਿਹੜਾ ਹੈ ਜੋ ਸੇਵਾ ਲੱਗੀ ਹੈ ਜੋ ਧਾਰਮਿਕ ਸੇਵਾ ਲੱਗੀ ਹੈ ਉਹ ਮੈਂ ਇਨ ਬਿਨ ਨਿਭਾਉਂਗਾ ਮੈਂ ਜੋ ਕੁਝ ਵੀ ਹਾਂ ਜੀ ਮੈਂ ਬੜੇ ਸਾਧਾਰਨ ਪਰਿਵਾਰ ਤੋਂ ਆਂਦਾ ਮੈਨੂੰ ਯਾਦ ਹੈ ਮੈਂ ਬਚਪਨ ਦੇ ਵਿੱਚ ਜਦੋਂ ਦਰਬਾਰ ਸਾਹਿਬ ਆਂਦਾ ਸੀ ਤਾਂ ਮੈਂ ਅਕਾਲ ਤਖਸਾਲ ਜਰੂਰ ਨਤਮਸਤਕ ਹੁੰਦਾ ਸੀ ਤਾਂ ਮੈਂ ਆਪਣੇ ਛੇਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਰਨਾਂ 'ਚ ਅਰਦਾਸ ਕਰਦਾ ਸੀ ਤੇ ਮੈਂ ਜੋ ਕੁਝ ਵੀ ਹਾਂ ਇਸ ਦਰ ਤੋਂ ਬਣਿਆ ਹਾਂ ਇਹੀ ਕੇ ਕਿਰਪਾ ਸੇ ਸਜੇ ਹਮ ਹੈ ਨਹੀਂ ਮੋਸੇ ਗਰੀਬ ਕਰੋੜ ਪਰੇ ਮੇਰੇ ਅਰਗੇ ਕਰੋੜਾਂ ਮੇਰੀ ਕੋਈ ਔਕਾਤ ਨਹੀਂ ਮੇਰੀ ਕੋਈ ਹਸਤੀ ਨਹੀਂ ਰਾਜਨੀਤੀ ਦੇ ਵਿੱਚ ਜੋ ਮਾਨ ਸਨਮਾਨ ਤੇ ਮੈਂ ਸਮਝਦਾ ਜੇ ਅਗਰ ਕੋਈ ਸਭ ਤੋਂ ਵੱਡਾ ਮਾਨ ਮੈਨੂੰ ਗੁਰੂ ਸਾਹਿਬ ਨੇ ਬਖਸ਼ਿਆ ਉਹ ਸ੍ਰੀ ਅਨੰਦਪੁਰ ਸਾਹਿਬ ਦੀ ਨੁਮਾਇੰਦਗੀ ਕਰਨਾ ਉਹ ਸ਼ਹਿਰ ਜਿਸ ਨੂੰ ਨੌਵੇਂ ਪਾਤਸ਼ਾਹ ਨੇ ਖੁਦ ਬਸਾਇਆ ਉਹ ਸ਼ਹਿਰ ਜਿੱਥੇ ਦਸਮ ਪਾਤਸ਼ਾਹ ਨੇ ਖਾਲਸਾ ਖਾਲਸਾ ਪੰਥ ਦੀ ਸਿਰਜਣਾ ਕੀਤੀ ਮੈਂ ਸਭ ਕੁਝ ਮੇਰੀ ਕੋਈ ਹਸਤੀ ਨਹੀਂ ਮੇਰੀ ਕੋਈ ਔਕਾਤ ਨਹੀਂ ਮੇਰੀ ਕੋਈ ਸਮਝ ਨਹੀਂ ਮੇਰੇ ਕੋਲ ਕੋਈ ਐਦਾਂ ਦੀ ਚੀਜ਼ ਨਹੀਂ ਜਿਹਦੇ ਤੇ ਮੈਂ ਮਾਣ ਕਰ ਸਕਦਾ ਮੈਂ ਮਾਣ ਸਿਰਫ ਆਪਣੇ ਗੁਰੂ ਤੇ ਕਰਦਾ ਆਪਣੇ ਛੇਵੇਂ ਪਾਤਸ਼ਾਹ ਤੇ ਕਰਦਾ ਤੇ ਗੁਰੂ ਸਾਹਿਬ ਬਖਸ਼ਣਹਾਰ ਹੈ ਗੁਰੂ ਸਾਹਿਬ ਦਾ ਤਖਤ ਬਖਸ਼ਣਹਾਰ ਹੈ ਗੁਰੂ ਸਾਹਿਬ ਦੀ ਸੰਗਤ ਬਖਸ਼ਣਹਾਰ ਹੈ ਮੈਂ ਕਿਉਂਕਿ ਅਕਾਲ ਤਖਸਾਲ ਦੇ ਉੱਤੇ ਕੋਈ ਦਲੀਲ ਨਹੀਂ ਕੋਈ ਸਪਸ਼ਟੀਕਰਨ ਨਹੀਂ ਮੇਰਾ ਸੀ ਸਰਪਨ ਹੈ ਮੈਂ ਪਹਿਲਾਂ ਹੀ ਕਿਹਾ ਸੀ ਕੋਈ ਦਲੀਲ ਅੱਜ ਵੀ ਪਰ ਪੁੱਛਿਆ ਮੈਂ ਕੋਈ ਦਲੀਲ ਨਹੀਂ ਕੋਈ ਕੁਛ ਨਹੀਂ ਬਤੌਰ ਮੰਤਰੀ ਮੇਰੀ ਜ਼ਿੰਮੇਵਾਰੀ ਹੈ ਜੋ ਮੈਂ ਆਪਣੀ ਉਹਦੀ ਖਿਮਾ ਮੰਗਦਾ ਤੇ ਜੋ ਫਰਮਾਨ ਹੋਇਆ ਉਹ ਜਿਹੜਾ ਮੈਂ ਇਨ ਬੇਨ ਨਿਭਾਉਂਗਾ ਜਿਵੇਂ ਗੁਰੂ ਸਾਹਿਬ ਬੰਦੇ ਆ ਅਜਾ ਦੋ ਹਕੂਮਤਾਂ ਮੇ ਹੋਏ ਨੇ ਇੱਕ ਤੁਹਾਡੇ ਨਾਲ ਸਬੰਧ ਸੀ ਇੱਕ ਸਰਕਾਰ ਦੇ ਨਾਲ ਸਬੰਧ ਦੇਖੋ ਜੀ ਮੈਂ ਇੱਥੇ ਨਿਵਾਣੇ ਸਿੱਖਣਾ ਮੈਂ ਮੈਂ ਬਿਲਕੁਲ ਜੋ ਮੈਨੂੰ ਫਰਮਾਨ ਹੋਇਆ ਮੈਂ ਹਣੀ ਤੋਂ ਸੇਵਾ ਮੈਂ ਤਾਂ ਇੱਥੇ ਆਣ ਤੋਂ ਪਹਿਲਾਂ ਵੀ ਤੁਸੀਂ ਦੇਖਿਆ ਗੁਰੂ ਕੇ ਮਹਿਲ ਦਰਸ਼ਨ ਕਰਕੇ ਆਇਆ ਤੇ ਬੈਦਲੀ ਪਰ ਮੈਂ ਫਿਰ ਜੋ ਵੀ ਹੋਇਆ ਉਹਨੂੰ ਕਰਾਂ ਬਹੁਤ ਮੈਂ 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 ਇੱਕ ਹੋਰ ਮੈਂ ਇੱਕ ਹੋਰ ਮੇਰੀ ਖੋਰ ਇੱਕ ਹੋਰ ਮੇਰੀ ਬੇਨਤੀ ਹੈ ਜੀ ਕਿ ਕਿਲੇ ਅਕਾਲ ਤੱਕ ਸਭ ਤੋਂ ਉੱਤੇ ਕੁਝ ਨਹੀਂ ਤਾਂ ਕੋਈ ਵੀ ਸਵਾਲ ਜਵਾਬ ਕੋਈ ਵੀ ਮੇਰੀ ਬੇਇੱਜ਼ਤੀ ਹੈ ਇਹ ਮੇਰੀ ਨਿੱਜੀ ਆਸਥਾ ਵੀ ਹੈ ਆਪ ਜੀ ਨੂੰ ਵੀ ਬੇਇੱਜ਼ਤੀ ਹੈ ਮੇਰੀ ਨਿੱਜੀ ਆਸਥਾ ਹੈ ਕੋਈ ਵੀ ਮੈਂ ਮੈਂ ਤੁਹਾਨੂੰ ਇੱਕੋ ਸਟੇਟਮੈਂਟ ਕਿ ਮੈਨੂੰ ਜੋ ਫਰਮਾਨ ਹੋਇਆ ਇਹਨਾਂ ਬਨ ਮੇਰੇ ਲਈ ਇਹ ਰੱਬੀ ਹੁਕਮ ਹੈ ਰੱਬੀ ਫਰਮਾਨ ਹੈ ਛੇਵੇਂ ਪਾਤਸ਼ਾਹ ਦਾ ਫਰਮਾਨ ਹੈ ਤੇ ਇਸ ਦਰ ਦੇ ਹਾਂ ਜਿੱਥੇ ਜੋ ਫਰਮਾਨ ਹੋਇਆ ਜਿੱਥੇ ਜਿੱਥੇ ਜੋ ਫਰਮਾਨ ਪੂਰੇ ਕਰਾਂਗੇ ਤੇ ਹਾਂਜੀ ਹੁਣ ਹੀ ਗੁਰੂ ਕੇ ਮਹਿਲ ਤਾਂ ਹੁਣੀ ਜਾਵਾਂਗੇ ਜਿੱਥੇ ਜਿੱਥੇ ਹੋਊਗਾ ਆਪ ਜੀ ਨੂੰ ਦੱਸਦੇ ਰਾਵਾਂਗੇ ਪੂਰਾ ਕਰਾਂਗੇ ਤੇ ਇੱਥੇ ਆ ਕੇ ਅਕਾਲ ਤੱਕ ਤੇ ਵੀ ਦੱਸ ਮੇਰੇ ਲਈ ਮੇਰੀ ਫਿਰ ਬਾਰ-ਬਾਰ ਬੇਨਤੀ ਹੈ ਕਿ ਕੋਈ ਸਵਾਲ ਜਵਾਬ ਪਾਵਾਂਗੇ ਤਾਂ ਮੈਂ ਕੋਈ ਨਹੀਂ ਮੇਰੇ ਲਈ ਅਕਾਲ ਤਖਤ ਸਾਹਿਬ ਦੇ ਉੱਤੇ ਕੁਝ ਨਹੀਂ ਮੇਰੇ ਗੁਰੂ ਦਾ ਹੁਕਮ ਹੈ ਮੇਰੇ ਛੇਵੇਂ ਪਾਤਸ਼ਾਹ ਦਾ ਹੁਕਮ ਹੈ ਤੇ ਮੈਂ ਉਸ ਨੂੰ ਪਾਣਾਂਗਾ ਮੈਨੂੰ ਅੱਜ ਅਕਾਲ ਤਖਤ ਸਾਹਿਬ ਦੇ ਉੱਤੇ ਪੇਸ਼ ਹੋਣ ਦੇ ਹੁਕਮ ਹੋਏ ਸਨ ਜਿਸ ਦਿਨ ਹੀ ਮੈਨੂੰ ਇਸ ਖਬਰ ਬਾਰੇ ਇਸ ਫਰਮਾਨ ਬਾਰੇ ਪਤਾ ਲੱਗਿਆ ਸੀ ਉਸੇ ਦਿਨ ਮੈਂ ਇਹ ਆਖ ਦਿੱਤਾ ਸੀ ਮੈਂ ਇੱਕ ਨਿਮਾਣਾ ਸੇਖਾਂ ਤੇ ਮੇਰਾ ਰੋਮ ਰੋਮ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈ ਤੇ ਅੱਜ ਅਕਾਲ ਤਖਤ ਸਾਹਿਬ ਦੇ ਪੰਜ ਸਿਕ ਸੇਵਾਨਾਂ ਸਾਹਮਣੇ ਜਥੇਦਾਰ ਸਾਹਮਣੇ ਜਥੇਦਾਰ ਸਾਹਿਬ ਸਾਹਮਣੇ ਪੇਸ਼ ਹੋ ਕੇ ਜਿਹੜਾ ਮੈਂ ਆਪਣੀ ਜਿਹੜੀ ਭੁੱਲ ਉਹਦੀ ਖਿਮਾ ਯਾਚਨਾ ਮੰਗੀ ਹੈ ਤੇ ਜੋ ਫਰਮਾਨ ਅਕਾਲ ਤਖਤ ਸਾਹਿਬ ਤੋਂ ਜਾਰੀ ਹੋਇਆ ਹਰਜੋਤ ਸਿੰਘ ਇੱਕ ਨਿਮਾਣਾ ਸਿੱਖ ਹੋਣ ਦੇ ਨਾਤੇ ਇਨ ਬਿਨ ਉਸ ਫਰਮਾਨ ਦੇ ਉੱਤੇ ਜਿਹੜਾ ਹੈ ਜੋ ਸੇਵਾ ਲੱਗੀ ਹੈ ਜੋ ਧਾਰਮਿਕ ਸੇਵਾ ਲੱਗੀ ਹੈ ਉਹ ਮੈਂ ਇਨ ਬਿਨ ਨਿਭਾਉਂਗਾ ਮੈਂ ਜੋ ਕੁਝ ਵੀ ਹਾਂ ਜੀ ਮੈਂ ਬੜੇ ਸਾਧਾਰਨ ਪਰਿਵਾਰ ਤੋਂ ਆਂਦਾ ਮੈਨੂੰ ਯਾਦ ਹੈ ਮੈਂ ਬਚਪਨ ਦੇ ਵਿੱਚ ਜਦੋਂ ਦਰਬਾਰ ਸਾਹਿਬ ਆਂਦਾ ਸੀ ਤਾਂ ਮੈਂ ਅਕਾਲ ਤਖਤ ਸਾਹਿਬ ਜਰੂਨ ਆਤਮਸਤਖ ਹੁੰਦਾ ਸੀ ਤਾਂ ਮੈਂ ਆਪਣੇ ਛੇਵੇਂ ਪਾਤਸ਼ਾਹ ਧੰਤਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਰਨਾਂ 'ਚ ਅਰਦਾਸ ਕਰਦਾ ਸੀ ਤੇ ਮੈਂ ਜੋ ਕੁਝ ਵੀ ਹਾਂ ਇਸ ਦਰ ਤੋਂ ਬਣਿਆ ਹਾਂ ਇਨਹੀ ਕੇ ਕਿਰਪਾ ਸੇ ਸਜੇ ਹਮ ਹੈ ਨਹੀਂ ਮੋਸੇ ਗਰੀਬ ਕਰੋੜ ਪਰੇ ਮੇਰੇ ਅਰਗੇ ਕਰੋੜਾਂ ਮੇਰੀ ਕੋਈ ਔਕਾਤ ਨਹੀਂ ਮੇਰੀ ਕੋਈ ਹਸਤੀ ਨਹੀਂ ਰਾਜਨੀਤੀ ਦੇ ਵਿੱਚ ਜੋ ਮਾਨ ਸਨਮਾਨ ਤੇ ਮੈਂ ਸਮਝਦਾ ਜੇ ਅਗਰ ਕੋਈ ਸਭ ਤੋਂ ਵੱਡਾ ਮਾਨ ਮੈਨੂੰ ਗੁਰੂ ਸਾਹਿਬ ਨੇ ਬਖਸ਼ਿਆ ਹੈ ਉਹ ਸ਼੍ਰੀ ਅਨੰਦਪੁਰ ਸਾਹਿਬ ਦੀ ਨੁਮਾਇੰਦਗੀ ਕਰਨਾ ਹੈ ਉਹ ਸ਼ਹਿਰ ਜਿਸ ਨੂੰ ਨੌਵੇਂ ਪਾਤਸ਼ਾਹ ਨੇ ਖੁਦ ਬਸਾਇਆ ਉਹ ਸ਼ਹਿਰ ਜਿੱਥੇ ਦਸਮ ਪਾਤਸ਼ਾਹ ਨੇ ਖਾਲਸਾ ਦੀ ਖਾਲਸਾ ਪੰਥ ਦੀ ਸਿਰਜਣਾ ਕੀਤੀ ਮੈਂ ਸਭ ਕੁਝ ਮੇਰੀ ਕੋਈ ਹਸਤੀ ਨਹੀਂ ਮੇਰੀ ਕੋਈ ਔਕਾਤ ਨਹੀਂ ਮੇਰੀ ਕੋਈ ਸਮਝ ਨਹੀਂ ਮੇਰੇ ਕੋਲ ਕੋਈ ਐਦਾਂ ਦੀ ਚੀਜ਼ ਨਹੀਂ ਜਿਹਦੇ ਤੇ ਮੈਂ ਮਾਨ ਕਰ ਸਕਦਾ ਮਹਿਮਾਨ ਸਿਰਫ ਆਪਣੇ ਗੁਰੂ ਤੇ ਕਰਦਾ ਆਪਣੇ ਛੇਵੇਂ ਪਾਤਸ਼ਾਹ ਤੇ ਕਰਦਾ ਤੇ ਗੁਰੂ ਸਾਹਿਬ ਬਖਸ਼ਣਹਾਰ ਹੈ ਗੁਰੂ ਸਾਹਿਬ ਦਾ ਤਖਤ ਬਖਸ਼ਣਹਾਰ ਹੈ ਗੁਰੂ ਸਾਹਿਬ ਦੀ ਸੰਗਤ ਬਖਸ਼ਣਹਾਰ ਹੈ ਮੈਂ ਕਿਉਂਕਿ ਲਈ ਅਕਾਲ ਤਖਸਬ ਦੇ ਉੱਤੇ ਕੋਈ ਦਲੀਲ ਨਹੀਂ ਕੋਈ ਸਪਸ਼ਟੀਕਰਨ ਨਹੀਂ ਮੇਰਾ ਸੀ ਸਰਪਨ ਹੈ ਮੈਂ ਪਹਿਲਾਂ ਹੀ ਕਿਹਾ ਸੀ ਕੋਈ ਦਲੀਲ ਅੱਜ ਵੀ ਪਰ ਪੁੱਛਿਆ ਮੈਂ ਕੋਈ ਦਲੀਲ ਨਹੀਂ ਕੋਈ ਕੁਸ਼ ਨਹੀਂ ਬਤੌਰ ਮੰਤਰੀ ਮੇਰੀ ਜ਼ਿੰਮੇਵਾਰੀ ਹੈ ਜੋ ਮੈਂ ਆਪਣੀ ਉਹਦੀ ਖਿਮਾ ਮੰਗਦਾ ਤੇ ਜੋ ਫਰਮਾਨ ਹੋਇਆ ਉਹ ਜਿਹੜਾ ਮੈਂ ਇਨਬਿਨ ਨਿਭਾਉਂਗਾ ਜਿਵੇਂ ਗੁਰੂ ਸਾਹਿਬ ਫਰਮਾਉਂਦੇ ਆ ਕਨਸਬ ਦੋ ਹੋ ਕੁਮਨਾਮ ਹੋਏ ਨੇ ਇੱਕ ਤੁਹਾਡੇ ਨਾਲ ਸੰਬੰਧ ਸੀ ਇੱਕ ਸਰਕਾਰ ਦੇ ਨਾਲ ਸੰਬੰਧ ਦੇਖੋ ਜੀ ਮੈਂ ਇੱਥੇ ਨਿਵਾਣੇ ਸਿੱਖਣਾ ਮੈਂ ਮੈਂ ਬਿਲਕੁਲ ਜੋ ਮੈਨੂੰ ਫਰਮਾਨ ਹੋਇਆ ਮੈਂ ਹਣੀ ਤੋਂ ਸੇਵਾ ਮੈਂ ਤਾਂ ਇੱਥੇ ਆਣ ਤੋਂ ਪਹਿਲਾਂ ਵੀ ਤੁਸੀਂ ਦੇਖਿਆ ਗੁਰੂ ਕੇ ਮਹਿਲ ਦਰਸ਼ਨ ਕਰਕੇ ਆਇਆ ਤੇ ਪੈਦਲੀ ਪਰ ਮੈਂ ਫਿਰ ਜੋ ਵੀ ਹੋਇਆ ਉਹਨੂੰ ਕਰਾਂ ਬਹੁਤ ਮੈਂ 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 ਇੱਕ ਹੋਰ ਮੈਂ ਇੱਕ ਹੋਰ ਮੇਰੀ ਖੋਰ ਇੱਕ ਹੋਰ ਮੇਰੀ ਬੇਨਤੀ ਹੈ ਜੀ ਕਿਉਂਕਿ ਇਹ ਅਕਾਲ ਤੱਕ ਸਭ ਤੋਂ ਉੱਤੇ ਕੁਝ ਨਹੀਂ ਤਾਂ ਕੋਈ ਵੀ ਸਵਾਲ ਜਵਾਬ ਕੋਈ ਵੀ ਮੇਰੀ ਬੇਨਤੀ ਹੈ ਇਹ ਮੇਰੀ ਨਿੱਜੀ ਆਸਥਾ ਵੀ ਹੈ ਆਪ ਜੀ ਨੂੰ ਵੀ ਬੇਨਤੀ ਹੈ ਮੇਰੀ ਨਿੱਜੀ ਆਸਥਾ ਹੈ ਕੋਈ ਵੀ ਮੈਂ ਮੈਂ ਤੁਹਾਨੂੰ ਇੱਕੋ ਸਟੇਟਮੈਂਟ ਕਿ ਮੈਨੂੰ ਜੋ ਫਰਮਾਨ ਹੋਇਆ ਇਹਨ ਵਨ ਮੇਰੇ ਲਈ ਇਹ ਰੱਬੀ ਹੁਕਮ ਹੈ ਰੱਬੀ ਫਰਮਾਨ ਹੈ ਛੇਵੇਂ ਪਾਤਸ਼ਾਹ ਦਾ ਫਰਮਾਨ ਹੈ ਤੇ ਇਸ ਦਰ ਦੇ ਹਾਂ ਜਿੱਥੇ ਜੋ ਫਰਮਾਨ ਹੋਇਆ ਜਿੱਥੇ ਜਿੱਥੇ ਜੋ ਫਰਮਾਨ ਪੂਰੇ ਕਰਾਂਗੇ ਤੇ ਹਾਂ ਜੀ ਹੁਣ ਹੀ ਗੁਰੂ ਕੇ ਮਹਿਲ ਤਾਂ ਹੁਣ ਹੀ ਜਾਵਾਂਗੇ ਜਿੱਥੇ ਜਿੱਥੇ ਹੋਊਗਾ ਆਪ ਜੀ ਨੂੰ ਦੱਸਦੇ ਰਾਵਾਂਗੇ ਸੁਰਾ ਕਰਾਂਗੇ ਤੇ ਇੱਥੇ ਆ ਕੇ ਅਕਾਲ ਤੱਕ ਤੇ ਵੀ ਦੱਸਾਂਗੇ ਮੇਰੇ ਲਈ ਮੇਰੀ ਵੇਰ ਬਾਰ-ਬਾਰ ਬੇਨਤੀ ਹੈ ਕਿ ਕੋਈ ਸਵਾਲ ਜਵਾਬ ਪਾਵਾਂਗੇ ਤਾਂ ਮ ਸਾਬ ਤੋਂ ਤੇ ਕੁਛ ਨਹੀਂ ਮੇਰੇ ਗੁਰੂ ਦਾ ਹੁਕਮ ਹੈ ਮੇਰੇ ਛੇਵੇਂ ਪਾਤਸ਼ਾਹ ਦਾ ਹੁਕਮ ਹੈ ਤੇ ਮੈਂ ਮਸੂਲ ਹਾਂ ਮੈਨੂੰ ਅੱਜ ਅਕਾਲ ਤਖਤ ਸਾਹਿਬ ਦੇ ਉੱਤੇ ਪੇਸ਼ ਹੋਣ ਦੇ ਹੁਕਮ ਹੋਏ ਸਨ ਜਿਸ ਦਿਨ ਹੀ ਮੈਨੂੰ ਇਸ ਖਬਰ ਬਾਰੇ ਇਸ ਫਰਮਾਨ ਬਾਰੇ ਪਤਾ ਲੱਗਿਆ ਸੀ ਉਸੇ ਦਿਨ ਮੈਂ ਇਹ ਆਖ ਦਿੱਤਾ ਸੀ ਮੈਂ ਇੱਕ ਨਿਮਾਣਾ ਸੇਖਾਂ ਤੇ ਮੇਰਾ ਰੋਮ ਰੋਮ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈ ਤੇ ਅੱਜ ਅਕਾਲ ਤਖਤ ਸਾਹਿਬ ਦੇ ਪੰਜ ਸਿਕਸਵਾਨਾਂ ਸਾਹਮਣੇ ਜਥੇਦਾਰ ਸਾਹਮਣੇ ਜਥੇਦਾਰ ਸਾਹਿਬ ਸਾਹਮਣੇ ਪੇਸ਼ ਹੋ ਕੇ ਜਿਹੜਾ